ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਅੱਜ ਤੁਹਾਡਾ ਭਰਾ ਫਿਰ ਤੋਂ ਹੋ ਚੁੱਕਾ ਰੈਡੀ ਤੇ ਹੁਣ ਮੈਂ ਚੱਲਾਂ ਸਕੂਲੇ। ਤੇ ਸਕੂਲੇ ਚੱਲਣਾ ਆ, ਪਰਸੋਂ ਚੌਥ ਤੁਹਾਡੇ ਪੇਪਰ ਸਟਾਰਟ ਆ, ਪਰ ਆਪਾਂ ਥੋੜਾ ਜਿਹਾ ਘੁੰਮ, ਪਰ ਮਤਲਬ ਉਹ ਟੈਸਟ ਸਟਾਰਟ ਆ, ਪੇਪਰ ਨਹੀਂ। ਤੇ ਚੱਲਦੇ ਆ ਗਾਇਸ ਹੁਣ ਸਕੂਲੇ ਤੇ ਤੁਹਾਨੂੰ ਮਿਲਦੇ ਸਿੱਧਾ ਹੁਣ ਸਕੂਲ ਤੋਂ ਆ ਕੇ। ਬਾਏ ਗਾਇਸ। ਪਾ ਲਈਏ ਬੂਟ, ਆਹੀ ਰਹਿ ਗਏ ਬਸ ਪਾਉਣ ਵਾਲੇ। ਹਾਂਜੀ ਦੋਸਤੋ, ਹੁਣ ਮੈਂ ਅੱਜ ਕੱਲ੍ਹ ਸਕੂਲੋਂ ਆ ਕੇ ਨਾ ਵਰਦੀ ਲਾ ਲਈ ਹੈ, ਪੱਗ ਇਹੀ ਰਹਿੰਦੀ ਹੈ ਮਾੜੀ। ਮੈਨੂੰ ਲੱਗਦਾ 50 ਅਜੇ ਵੱਡੀ ਹੀ ਰੱਖੀ ਗਈ ਹੈ ਗਲਤੀ ਨਾਲ। ਕੋਈ ਗੱਲ ਨਹੀਂ, ਲੜ ਖਿਸਕ ਗਿਆ ਨਾ। ਜੇ ਆਹ ਲੜ ਇੱਥੋਂ ਹੁੰਦਾ ਤਾਂ ਫੇਰ ਬੜੀ ਵਧੀਆ ਲੱਗਣੀ 50। ਆ ਵੀ ਥੋੜਾ ਹੁੰਦਾ ਨਿੱਕੀ ਹੋਈ ਨਹੀਂ 50। ਚਲੋ ਕੋਈ ਗੱਲ ਨਹੀਂ, ਵਧੀਆ ਸੋਹਣੀ ਆ। ਚੱਲਦੇ ਆ ਗਾਇਸ, ਹੁਣ ਅੱਜ Tuition ਨਹੀਂ ਜਾਇਆ ਕਰਨਾ, ਹੁਣ ਸੈਂਟਰ ਜਾਇਆ ਕਰਨਾ। ਸੈਂਟਰ ਚੱਲਦੇ ਆ, ਚੱਲਦੇ ਆ ਫਿਰ।
ਨਹੀਂ, ਸੱਚੀ ਸੌਂ ਬੜੀ ਮੁਸ਼ਕਲ ਬਜੀ।
ਹੈਂ। ਹਾਂਜੀ ਦੋਸਤੋ, ਹੁਣ Aniket ਤੇ ਮੈਂ ਚੱਲੇ ਆ Tuition ਸੈਂਟਰ। ਸਾਡੀ ਦੋਵਾਂ ਦੀ ਥੋੜੀ, ਬਾਕੀ ਸਾਰਿਆਂ ਦੇ ਭਾਰੀ। ਚੱਲਦੇ ਆ ਦੋਸਤੋ ਸੈਂਟਰ। ਹਾਂਜੀ ਦੋਸਤੋ, ਆ ਰਹੀ ਸਾਡੀ
ਬੂਟ ਚੈੱਕ ਕਰੋ, ਬੈਲ ਬੋਟਮ।
ਚੱਲ। ਹਾਂਜੀ ਦੋਸਤੋ, ਆਪਾਂ Tuition ਤੋਂ ਹੁਣ ਨਿਕਲ ਆਏ ਆ।
ਚੈੱਕ ਕਰ, ਬੈਲ ਬੋਟਮ, ਸਕੂਲ ਵਾਲੀ ਪੈਂਟ, ਸਕੂਲ ਵਾਲੇ ਬੂਟ ਤੇ ਗੁਰਬੀਰ ਭਾਈ ਦੀ ਸ਼ਰਟ।
ਚੱਲਦੇ। ਮੁੰਡਾ ਗਾਇਸ ਬਹੁਤ ਮਿਹਨਤੀ ਹੈ, ਮੁੰਡਾ ਬਹੁਤ ਮਿਹਨਤੀ ਹੈ। ਸਕੂਲੋਂ ਸਿੱਧਾ ਮੇਰੇ ਨਾਲ ਆਉਂਦਾ ਆ। ਮੈਂ ਤੇ ਚਲੋ ਵਿਹਲਾ, 11ਵੀਂ ਵਾਲੇ ਬੰਦੇ ਹੁਣ ਅਸੀਂ ਤੇ ਤਾਂ ਕਰਕੇ ਤੇ ਅਸੀਂ
ਧੁੱਪ ਵੀ ਬੜੀ ਹੈ, ਅੰਦਰ ਹੀ ਠੰਡਾ ਠੰਡਾ ਹੈ।
ਬਾਬਾ ਅੰਦਰ ਏਸੀ ਲੱਗਾ।
ਹੁਣ ਇਹ ਮੈਂ ਵਲੋਗਿੰਗ ਕਰਾਂ।
ਲਿਆਓ ਲਿਆਓ,
ਤੇ ਗਾਇਸ, ਹੁਣ ਆਪਾਂ ਚੱਲੇ ਆਂ। ਜਸਕੀਰਤ ਦਾ ਫੋਨ ਆਇਆ, ਕਹਿੰਦਾ ਆ ਜਾਓ BFC।
ਆਜੋ। ਚਾਂਪਾ
ਚਾਂਪਾਂ ਨਹੀਂ, ਚਾਪ।
ਚਾਂਪਾ।
ਸਾਡੇ ਕੰਟੀਨ ਵੀ ਭਰਾ ਚਾਂਪਾਂ ਮਿਲਣਾ ਫਿਰ ਬੜੀ ਉਹ ਆ ਸਪਾਈਸੀ ਚਿੱਲੀ ਬਣਵਾ ਕੇ ਦਿੰਦੀ।
ਹੈਂ, ਚਲੋ ਫਿਰ ਚਲੀਏ ਦੋਸਤੋ। ਇਹ ਹੁਣ ਆਪਾਂ ਰੋਜ਼ ਇੱਥੇ ਆਇਆ ਕਰਾਂਗੇ ਤੇ ਕਿਤੇ ਕਿਤੇ ਇੱਕ ਅੱਧਾ ਦਿਨ ਜਿਹੜੇ ਨਾਗਾ ਪਿਆ ਕਰੂਗਾ, ਉੱਧਰ ਵੀ ਜਾਇਆ ਕਰਾਂਗੇ।
ਤੇ ਹੁਣ ਆਪਾਂ ਚਾਂਪਾਂ ਮਿਲ ਹਾਂ ਆ। ਚਲੋ ਗਾਇਸ, ਮਿਲਦੇ ਹਾਂ ਹੁਣ ਤੁਹਾਨੂੰ ਸਿੱਧਾ BFC। Okay guys, ਆ ਵੇਖੋ ਨਵਾਂ ਖੁੱਲਾ ਹੀ ਉਹ ਸਾਡੀ ਸਕੂਟਰੀ ਲੱਗੀ। ਚਲੋ ਚੱਲਦੇ ਹੁਣ।
ਬਸ ਜੱਸ ਭਾਈ ਮੇਰੀ ਕਹਿੰਦੇ ਪਹਿਲਾਂ ਹੀ ਬੈਠੇ ਤੇ ਆ ਹੈ। ਵਾਹਿ ਖਾਲਸਾ ਵਾਹਿ ਫਤਿਹ। ਜੱਸ ਨਹੀਂ ਖਾਣ ਦੇ ਦੋਸਤੋ।
ਚਲੋ ਆ।
ਚੈੱਕ ਕਰੋ ਦੋਸਤੋ, ਹੁਣ ਉੱਥੋਂ BFC ਤੋਂ ਇੱਧਰ ਆ ਚੁੱਕੇ ਹਾਂ ਖਾ ਪੀ ਕੇ। ਕਹਿੰਦੇ ਪਹਿਲਾਂ ਹੀ ਕੋਲਡ ਡਰਿੰਕਾਂ ਮੁਕਾ ਤੀਆਂ, ਪਰ ਸਮਾਨ ਤੇ ਹੁਣ ਆ ਗਿਆ। ਇੱਕ ਆਹ ਪੀਜ਼ਾ ਆਇਆ, ਇੱਕ ਹੋਰ ਪੀਜ਼ਾ ਆਉਣਾ, ਉਹਨੂੰ ਵੀ ਆ ਲੈਣ ਦੋ। ਹਾਂਜੀ ਦੋਸਤੋ, ਹੁਣ ਆਪਣਾ ਦੂਜਾ ਪੀਜ਼ਾ ਵੀ ਆ ਚੁੱਕਿਆ ਤੇ ਹੁਣ ਦੂਜੇ
ਹਾਂਜੀ ਦੋਸਤੋ, ਕੀ ਹਾਲ ਚਾਲ? ਚਲਿਏ ਸ਼ੁਰੂ ਕਰਤੇ हैं।
ਆਪਣਾ ਵੀ ਆ ਚੁੱਕਿਆ ਹੁਣ।
तो बिना टाइम गवाए हम लोग को यही पे एंड ਕਵਰ ਵੇਖਣਾ ਆਡੀਓ ਮੈਂ।
ਹਾਂਜੀ ਦੋਸਤੋ, ਹੁਣ ਚੰਗੀ ਤਰ੍ਹਾਂ ਰੱਜ ਪੁੱਜ ਕੇ ਐਨ ਚੰਗੀ ਤਰ੍ਹਾਂ, ਮੈਂ ਕਿਹਾ ਤੁਹਾਨੂੰ ਕੀ ਦਸੀਏ ਦੋਸਤੋ, ਪੂਰਾ ਅੰਦਰੋਂ ਤੱਕ ਢਿੱਡ ਫੁੱਲ ਹੋ ਚੁੱਕਾ ਹੈ। ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਚਲੀਏ।
ਹਾਂਜੀ ਦੋਸਤੋ, ਜਸ ਭਾਈ ਨੂੰ ਹੁਣ ਅਸੀਂ ਉਹਨਾਂ ਦੇ ਘਰੇ ਛੱਡਣ ਆਏ ਹਾਂ। ਭਾਈ ਜੀ ਹੁਣ ਚੱਲੇ ਘਰੇ ਤੇ ਹੁਣ ਆਪਾਂ ਵੀ ਚੱਲੇ ਹਾਂ ਘਰੇ।
ਖਾਣੀ ਆ ਹੈਪੀਡੈਂਟ ਓਏ? ਖਾਣੀ ਓ?
ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਮੈਂ ਲਾ ਕੇ ਬੈਠਾ ਆ ਏਸੀ, ਗਰਮੀ ਲੱਗਣ ਦੀ ਸੀ ਮੈਨੂੰ। ਤੇ ਹੁਣ ਘੜੀ ਕੁ ਲੰਮੇ ਪਈਏ, ਫਿਰ ਚੱਲਦੇ ਹਾਂ ਬਾਹਰ। 5 ਵੱਜ ਗਏ ਨੇ, 4:45, 5 ਨਹੀਂ ਵਜੇ। ਅੱਜ ਖਾਣ ਦਾ ਮੈਂ ਤਾਂ ਥੋੜਾ ਲੇਟ ਹੋ ਗਏ, ਨਹੀਂ ਤੇ 4:10 ਤੱਕ, 4:15 ਤੱਕ ਘਰੇ ਆ ਜਾ ਕਰਨਾ। ਹਾਂਜੀ ਦੋਸਤੋ, ਰੈਸਟ ਕਰਨ ਤੋਂ ਬਾਅਦ ਤੇ ਹੋ ਚੁੱਕਾ ਸੀ ਟਾਈਮ। ਹੁਣ ਦੁੱਧ ਲੈ ਕੇ ਹੁਣ ਦਾ ਮਾਸਾ ਉੱਤੇ ਹੀ ਹੋ ਚੁੱਕਾ ਹੈ। ਤੇ ਆਹ ਫੜੋ ਚਾਬੀ, ਚੱਲੀਏ ਗਾਇਸ ਮੋਟਰਸਾਈਕਲ। ਚਲੋ ਜੱਟ ਦੀ ਤਾਂ ਚ ਪੂਰਾ ਹਾਂ ਰੈਵਲ ਝੋਟਾ, ਚੱਲਦੇ ਆਂ।
ਸੌਰੀ ਭਾਈ।
ਹਾਂਜੀ ਦੋਸਤੋ, ਹੁਣ ਇੰਨੀ ਮੁਸੀਬਤ ਦੇ ਪੈਣ ਤੇ ਆਪਣੇ ਵੀਰ ਭਰਾ ਦਾ ਸਾਥ ਦੇਣ ਤੋਂ ਬਾਅਦ ਹੁਣ ਮੈਂ ਅੱਜ ਲੇਟ ਹੋ ਚੁੱਕਾ ਹੈ।
ਆ ਹੀ ਖਾ ਲਿਆ।
ਚੱਲਦੇ ਹੁਣ ਗੁਰਦਾਰੇ, ਚੱਲੀਏ ਗਾਇਸ ਗੁਰਦਾਰੇ। ਚੱਲਦਾ ਓਏ।
ਓਏ ਇੱਧਰ ਆ, ਮੇਰੇ ਧੱਕਾ ਲਾ ਕੇ ਜਾਓ ਟੈਂਪੂ।
ਉਹ ਮੈਂ ਨਹੀਂ, ਮੈਂ ਚੱਲਣਾ ਓਏ, ਆ ਗਿਆ ਮੈਂ, ਹੋ ਗਿਆ ਬੰਦ। ਤੇ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ ਤੋਂ। ਸੋਖਾ ਸੁਣ ਤੇ ਚਲੋ ਕਰਾਇਆ ਨਹੀਂ, ਗੁਰਦੁਆਰਾ ਬੰਦ ਹੋ ਗਿਆ। ਐਵੇਂ ਬਾਹਰੋਂ ਬਾਹਰ ਮੱਥਾ ਟੇਕ ਲਿਆ ਹੁਣ ਤੇ ਚੱਲਦੇ ਹਾਂ ਗਾਇਸ ਹੁਣ। ਆ ਵੀ ਵੇਖੋ ਕੰਮ ਇਹਨਾਂ ਦੇ, ਰਹਿਣ ਦੇ, ਰਹਿਣ ਦੇ, ਇੱਧਰ ਰਹਿਣ ਦੇ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਕਰਦਾ ਵਲੌਗ ਦੀ ਸਮਾਪਤੀ। ਤੇ ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਿਆ ਵਧੀਆ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ guys. Bye bye, tata and see you. ਇਹੋ ਜੇ ਕੋੜ ਗਲੀ।